ਅੰਦਰੋਂ ਲਿਆਂਦਾ ਬੱਚਾ?
ਹਾਂਜੀ।
ਤੁਸੀਂ ਕੌਣ ਜੇ?
ਅਸੀਂ ਚਾਮ
ਚਾਮੜੀ ਹੋ ਤੁਸੀਂ। ਜਦੋਂ ਵੀ ਗਾਂ ਮਰਦੀ ਹੈ, ਇਹ ਦਬਾਉਂਦੇ ਆ ਕਿ ਤੁਹਾਨੂੰ ਬੁਲਾਉਂਦੇ ਨੇ?
ਨਹੀਂ, ਸਾਨੂੰ ਉਹਦੇ ਇੱਕ ਜੇ ਇੱਕ ਹੋਰ ਮੁੰਡਾ ਵੀ ਹੋਣਾ।
ਮਤਲਬ ਕਿ ਇੱਕ ਹੋਰ ਜਾਣਾ ਵਾ ਤੇ ਇੱਕ ਤੁਸੀਂ ਹੋ, ਤੁਹਾਨੂੰ ਬੁਲਾਉਂਦੇ, ਫਿਰ ਤੁਸੀਂ ਕੀ ਕਰਦੇ ਹੋ ਇਹਨਾਂ ਦਾ?
ਅਸੀਂ ਲੈ ਕੇ ਇਹਨੂੰ ਚਮੜੀ ਲਾਹੁਣੇ।
ਇਹਦੀ ਚਮੜੀ ਲਾਹ ਲੋਗੇ? ਫਿਰ ਚਮੜੀ ਤੋਂ ਬਾਅਦ ਜਿਹੜਾ ਬਾਕੀ ਬਚ ਤੇ ਮਤਲਬ ਕਿ ਇਹ ਤੁਹਾਨੂੰ ਵੇਖੋ, ਤੁਹਾਡਾ ਤੇ ਕੰਮ ਆ, ਲੇਕਿਨ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਜੇ ਇਹਨਾਂ ਕੋਲ ਇੰਨੇ ਪੈਸੇ ਹੈਗੇ ਨੇ, ਇਹ ਬਾਇਓਗੈਸ ਪਲਾਂਟ ਲਾ ਸਕਦੇ ਹੈਗੇ ਜਾਂ ਆਹੋ, ਇਹਨਾਂ ਨੂੰ ਤਾਂ ਸੋਚਣਾ ਚਾਹੀਦਾ ਵਾ।
ਤੇ ਪਿਆਰੇ ਦੇ ਹਾਂਜੀ। ਇਹ ਤੇ ਇਹਨਾਂ ਨੂੰ ਸੋਚਣਾ ਚਾਹੀਦਾ ਜੀ।
ਤੇ ਇਹ ਕਿਤੇ ਸ਼ਰਮਸਾਰ ਨਹੀਂ ਕਰਦਾ ਕਿ ਅਸੀਂ ਲੋਕ ਇਹਨੂੰ ਗਊ ਮਾਤਾ ਕਹਿ ਕੇ ਪੂਜਦੇ ਆ ਤੇ ਮਰਨ ਤੋਂ ਬਾਅਦ ਇਹਦੀ ਚਮੜੀ ਅਲੱਗ ਕਰਕੇ, ਹੱਡੀਆਂ ਅਲੱਗ ਕਰਕੇ ਸੁੱਟ ਦਿੱਤੀਆਂ ਜਾਂਦੀਆਂ ਵਾ?
ਹਾਂਜੀ।
ਇਹ ਇਨਸਾਨੀਅਤ ਨੂੰ ਝੰਜੋੜਦੀ ਨਹੀਂ ਕਿਤੇ ਗੱਲ ਤੁਹਾਡੇ ਲਈ? ਤੁਹਾਡਾ ਤਾਂ ਚਲੋ ਬਿਜ਼ਨਸ ਆ।
ਇਹ ਤੇ ਨਹੀਂ, ਅਸੀਂ ਤੇ ਚਲੋ ਸਾਨੂੰ ਤੇ ਫੋਨ ਕਰਨਗੇ ਤਾਂ ਅਸੀਂ ਤੇ ਫਿਰ ਆਉਣਾ ਹੀ ਆ ਜੇ ਨਾ।
ਤੁਸੀਂ ਤੇ ਹਨਾ, ਤੁਹਾਡਾ ਤਾਂ ਬਿਜ਼ਨਸ ਆ, ਲੇਕਿਨ ਇਹ ਦੇਖ ਲਓ, ਚਾਮੜੀਆ ਜੀ ਆਪਣੇ ਮੂੰਹੋਂ ਕਹਿ ਰਹੇ ਆ ਕਿ ਹੈਗੀ ਤਾਂ ਗਲਤ ਗੱਲ ਆ, ਲੇਕਿਨ ਸਾਡਾ ਤਾਂ ਕੰਮ ਆ, ਅਸੀਂ ਤੇ ਕਰਨਾ ਵਾ। ਉਹਨਾਂ ਨੇ ਜੋ ਦੱਸਿਆ ਵਾ, ਸ਼ਾਇਦ ਅਹ, ਕੈਮਰੇ 'ਚ ਵੀ ਰਿਕਾਰਡ ਆ ਕਿ ਚਮੜੀ ਲਾਹ ਲੈਣੀ ਆਪਾਂ ਗਾਈਆਂ ਦੀ। ਤੇ ਇਹ ਗਊ ਮਾਤਾ ਆਪਾਂ ਧਿਆਨੇ ਯਾਰ, ਸ਼ਰਮ ਕਰੋ ਇਹਨਾਂ ਦੇ, ਪਲੀਜ਼ ਕੁਛ ਨਾ ਕੁਛ ਇਹੋ ਜਿਹਾ ਕਰੋ ਕਿ ਇਹਨਾਂ ਤੇ ਕਾਰਵਾਈ ਵੀ ਹੋਵੇ। ਤੇ ਕੋਈ ਇੱਥੇ ਇਹਨਾਂ ਕੋਲ ਇੰਨੇ ਕੁ ਪੈਸੇ ਹੈਗੇ ਆ ਕਿ ਇੱਥੇ ਬਾਇਓਗੈਸ ਪਲਾਂਟ ਲਾ ਸਕਦੇ ਨੇ। ਸਰਕਾਰ ਵਾ ਇਹਨਾਂ ਨੂੰ, ਇਹਨਾਂ ਕੋਲ ਇੰਨੀ ਕੁ ਫੰਡਿੰਗ ਹੈਗੀ ਆ ਕਿ ਗਊ ਮਾਤਾ ਦਾ ਇੱਥੇ ਸੰਸਕਾਰ ਹੋ ਜੇ।
ਸਾਡੇ ਕੋਲ
ਹੈਡ ਇੱਥੇ ਕੋਈ ਨਹੀਂ ਹੈਗਾ। ਇਹਨਾਂ ਦੀ ਜਿਹੜੀ ਮੈਨੇਜਮੈਂਟ ਹੈ, ਇਸ ਟਾਈਮ ਕੋਈ ਮੈਨੇਜਮੈਂਟ ਨਹੀਂ, ਕੋਈ ਬੈਂਕ ਅਕਾਊਂਟ ਨਹੀਂ ਹੈ, ਪਤਾ ਹੀ ਨਹੀਂ ਕਿਹੜੇ ਖਾਤੇ 'ਚ ਚੱਲਣ ਦੇ ਆ ਪੈਸੇ, ਕਿੱਥੇ ਆਉਂਦੇ ਕਿੱਥੇ ਜਾਂਦੇ ਨੇ, ਕੁਛ ਨਹੀਂ ਜੇ ਪਤਾ ਇਹਨਾਂ ਦਾ।
ਜੱਜ ਸਿੰਘ।
ਕੀ ਨਾਮ?
ਜੱਜ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਝਬਾਲ ਰੋਡ ਤੋਂ, ਫਾਟਕ ਤੋਂ।
ਭਾਰਤ ਤੋਂ। ਕੀ ਹੈਗਾ, ਕੀ ਹੈ ਤੁਹਾਡੇ ਆਟੋ ਵਿੱਚ ਆਹ ਟਾਂਗੇ 'ਚ?
ਬੱਚਾ ਜੀ।
ਬੱਚਾ ਵਾ?
ਹਾਂਜੀ।
ਕਿੱਥੋਂ ਲਿਆ?
ਤੇ ਗਊਸ਼ਾਲਾ।
ਕਿਹੜੀ ਗਊਸ਼ਾਲਾ?
ਆ ਲੋਹਗੜ੍ਹ ਵਾਲੀ।
ਹਾਂ।
ਆ ਲੋਹਗੜ੍ਹ ਵਾਲੀ।
ਕਿਹਨੇ ਬੁਲਾਇਆ ਤੁਹਾਨੂੰ?
ਤੇ ਅੰਦਰੋਂ ਫੋਨ ਕੀਤਾ ਦਫ਼ਤਰ ਚ।
ਕੀ ਕਹਿੰਦੇ ਸੀ?
ਆਂਦੇ ਬੱਚਾ ਲੈ ਜਾਓ।
ਮਰਿਆ ਬੱਚਾ?
ਹਾਂਜੀ।
ਕਿਹਨੇ ਫੋਨ ਕੀਤਾ ਸੀ ਤੁਹਾਨੂੰ?
ਉੱਥੋਂ ਦਫ਼ਤਰ ਚੋਂ ਕੀਤਾ ਜੀ, ਨਾ ਨਹੀਂ ਉਹਨਾਂ।
ਲੈਂਡਲਾਈਨ ਤੋਂ ਫੋਨ ਆਇਆ ਸੀ?
ਹਾਂਜੀ, ਤੇ ਉਹ ਦੂਜਿਆਂ ਨੂੰ ਆਇਆ, ਮੈਨੂੰ ਤਾਂ ਨਹੀਂ ਆਇਆ ਨੰਬਰ, ਉਹ ਵੱਡੇ ਨੂੰ ਫੋਨ ਆਇਆ।
ਪਹਿਲਾਂ ਕਦੀ ਲੈ ਕੇ ਗਏ ਤੋਂ ਗਾਈ ਜਾਂ ਬੱਚਾ ਕੋਈ?
ਨਹੀਂ, ਜਦੋਂ ਕਿਤੇ ਫੋਨ ਕਰਨ ਫੇਰ ਹੀ ਆ।
ਕਿੰਨੀ ਵਾਰੀ ਲੈ ਚੁੱਕੇ ਜੀ?
ਇਸ ਤਰ੍ਹਾਂ ਹੀ ਕਿ ਜਦੋਂ ਆ ਜਾਏਗੇ ਕੋਈ ਮਹੀਨੇ ਚ ਕਿਤੇ ਵੀ ਆਏ, ਦਸ ਦਿਨ ਹੀ ਆ ਜਾਏ, ਪੰਜੀ ਦਿਨ ਹੀ ਆ ਜਾਏ।
ਮਹੀਨੇ ਵਿੱਚ ਕਿੰਨੀ ਵਾਰੀ? ਮਹੀਨੇ ਵਿੱਚ ਕ- ਚਾਰ ਪੰਜ ਹੁੰਦੇ?
ਨਹੀਂ, ਹੋ ਹੀ ਜਾਂਦੇ ਨੇ ਚਾਰ ਪੰਜ, ਪੰਜ ਚਾਰ ਪੰਜ ਹੋ ਜਾਂਦੇ ਹਾਂਜੀ।
ਕਿੰਨੇ ਹੁੰਦੇ ਆ ਮਹੀਨੇ ਦੇ ਵਿੱਚ?
ਕੱਲੇ ਇਹਨਾਂ ਨੂੰ ਦੋ ਜਣੇ ਗਏ।
ਤਾਂ ਹੋਰ ਵੀ ਹੈਗੇ ਚਾਮੜੀ ਚੁਮੜੀ ਜਿਹੜੇ ਲੈ ਕੇ ਜਾਂਦੇ ਨੇ?
ਨਹੀਂ ਨਹੀਂ, ਕਿਸੇ ਵੇਲੇ ਸਾਨੂੰ ਹੀ ਜ਼ਿਆਦਾ ਕਰਦੇ ਜਾਂ ਕਿਸੇ ਵੇਲੇ ਦੂਜਿਆਂ ਨੂੰ ਕਰ ਦਿੰਦੇ ਆ।
ਅੱਛਾ, ਜਦੋਂ ਲੈ ਕੇ ਜਾਂਦੇ ਕੀ ਕਰਦੇ ਤੁਸੀਂ ਉਦੋਂ?
ਕੁਛ ਨਹੀਂ, ਇਹੋ ਜਿਹੀ ਜਾਂ ਕਿ ਉਤਰਾ ਜੇ ਕੋਈ ਨਾ ਕੰਮ ਦਾ ਫਿਰ ਸੁੱਟ ਦਈਦਾ ਇਸ ਤਰ੍ਹਾਂ ਹੀ।
ਹੂੰ ਇਹਨਾਂ ਦੀ ਕੀ ਨਹੀਂ, ਇਹਨਾਂ ਦਾ ਪੂਰਾ ਖੋਲ ਕੇ ਦੱਸੋ ਨਾ ਕੀ ਕਰਦੇ।
ਕੁਛ ਨਹੀਂ, ਤੇ ਖਲ ਖੁਲ ਲਾਉਣੀ, ਹੋਰ ਇਹਦਾ ਕੀ।
ਹੱਲ ਲਾਉਣੀ ਹੈ।
ਹਾਂ।
ਲੱਗਦਾ ਕਿ ਇਹ ਆਪਾਂ ਲੋਕੀ ਵੈਸੇ ਗਊ ਮਾਤਾ ਗਊ ਮਾਤਾ ਕਰਦੇ ਫਿਰਦੇ ਆ ਤੇ
ਇਹ ਤੇ ਇਹ ਤੇ ਭਾਜੀ ਇਹਨਾਂ ਨੂੰ ਹੋਣਾ ਚਾਹੀਦਾ, ਜਿਹੜੇ ਇਹਨਾਂ ਦੇ ਧਰਮ ਮੰਨਦੇ ਉਹ ਤੇ ਇਹਨਾਂ ਨੂੰ ਚਾਹੀਦਾ ਨਾ ਕਿ ਅਸੀਂ ਤੇ ਚਲੋ ਅਸੀਂ ਤੇ ਅਸੀਂ ਤੇ ਜਦੋਂ ਸ਼ੁਰੂ ਤੋਂ ਚਾਮੜੀ ਆ ਤੇ ਅਸੀਂ ਤੇ ਜੱਦੀ ਪੁਰਖੀ ਸਾਡਾ ਕੰਮ ਇਹ ਚੱਲਣ ਡਿਆ।
ਤੁਸੀਂ ਨਹੀਂ ਮੰਨਦੇ? ਬੰਦਾ ਮਿਲ ਜਾਏ ਕਿ ਬੰਦੇ ਹੀ ਲਾ ਲੋਗੇ ਚਾਮੜੀ?
ਨਹੀਂ, ਬੰਦਾ ਕਿਸ ਤਰ੍ਹਾਂ ਲਾ ਲਾਂਗੇ?
ਕੀ ਕਹਿੰਦੇ ਚਾਮੜੀ
ਇਨਸਾਨ ਨੂੰ ਕਿਸ ਤਰ੍ਹਾਂ ਲਾ ਲਾਂਗੇ? ਇਨਸਾਨ ਮਰਿਆ ਕੋਈ ਲਾਹਦਾ, ਮੈਨੂੰ ਦੱਸੋ।
ਚਾਮੜੀ ਹੁੰਦੀ ਤੁਹਾਡਾ ਕੰਮ
ਲੈ ਫੇਰ ਉਹ ਗੱਲ, ਇਨਸਾਨ ਦੀ ਚਮੜੀ ਕਿ-
ਹੋਏਗਾ ਤੇ ਇਨਸਾਨੀਅਤ ਖਤਮ ਹੋ ਜਾਏਗੀ।
ਚਾਮੜੀਆ ਇਹ
ਮੇਰੀ ਸੁਣੋ ਗੱਲ, ਉਹ ਕਿਹੜਾ ਬੰ- ਕਿਹੜਾ ਚਾਮੜੀ ਹੈ ਜਿਹੜਾ ਬੰਦੇ ਦੀ ਬੰਦੇ ਦੀ ਲਾ ਦੂਗਾ?
ਦੇਖੋ ਜੀ, ਇਹ ਚਾਮੜੀਆ ਜੀ ਆਪਣੇ ਮੂੰਹੋਂ ਕਿੱਡੀ ਵੱਡੀ ਗੱਲ ਕਰਨ ਦੇ ਨੇ ਕਿ ਅਸੀਂ ਤਾਂ ਸਾਡਾ ਤੇ ਕੰਮ ਆ ਚਮੜੀ ਲਾਹਣਾ, ਅਸੀਂ ਤੇ ਲਾਹਣੀ ਲਾਹਣੀ। ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜੇ ਇਹਨੂੰ ਗਊ ਮਾਤਾ ਮੰਨਦੇ ਨੇ।
ਹੂੰ। ਜਿਨ੍ਹਾਂ ਨੇ ਗਊਸ਼ਾਲਾ ਜਿਨ੍ਹਾਂ ਨੂੰ ਮੰਨਦੇ ਆ ਜੀ।
ਸ਼ਰਮ ਆਣੀ ਚਾਹੀਦੀ ਸਾਨੂੰ ਲੋਕਾਂ ਨੂੰ, ਸ਼ਰਮ।
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਅੰਮ੍ਰਿਤਸਰ ਤੋਂ। ਦੇਖੋ ਜੀ, ਮੈਂ ਖਲੋਤਾ ਇਸ ਟਾਈਮ ਲੋਹਗੜ੍ਹ ਗਊਸ਼ਾਲਾ, ਜਿੱਥੇ ਕਿ ਸਾਡੇ ਅੰਮ੍ਰਿਤਸਰ ਦੀ ਬਹੁਤ ਜ਼ਿਆਦਾ ਸਟਰੈਂਥ ਇੱਥੇ ਧਾਰਮਿਕ ਉਪਾਅ ਕਰਨ ਜਾਂ ਸੇਵਾ ਕਰਨ ਗਊਆਂ ਨੂੰ ਪੱਠੇ ਪਾਣ ਆਉਂਦੀਆਂ ਨੇ। ਇਹਨਾਂ ਦੀ ਮੈਂ ਤੁਹਾਨੂੰ ਇੱਕ ਬਹੁਤ ਘਿਨਾਉਣੀ ਅਸਲੀਅਤ ਦਿਖਾਉਣ ਲਈ ਅੱਜ ਤੁਹਾਡੇ ਰੂਬਰੂ ਹੋ ਰਿਹਾ ਵਾਂ। ਇੱਥੇ ਕੀ ਹੋ ਰਿਹਾ ਵਾ? ਇੱਥੇ ਜਦੋਂ ਤੁਸੀਂ ਗਊ ਮਾਤਾ ਨੂੰ ਪੱਠੇ ਪਾ ਕੇ ਜਾਂਦੇ ਹੋ, ਤੁਸੀਂ ਉਹਨਾਂ ਨੂੰ ਪੂਜਦੇ ਹੋ, ਹੈਨਾ, ਆਪਣਾ ਧਰਮ ਕਰਮ ਕਰਦੇ ਹੋ, ਆਪਣੇ ਕਰਮਾਂ ਲਈ, ਆਪਣੇ ਇਨਸਾਨੀਅਤ ਦੇ ਨਾਤੇ ਪਾਉਂਦੇ ਹੋ। ਜਿੰਦੇ ਜੀ ਤਾਂ ਆਪਾਂ ਉਹਨਾਂ ਨੂੰ ਗਊ ਮਾਤਾ ਜਾਂ ਇਨਸਾਨੀਅਤ ਵਿਖਾਉਂਦੇ ਆ, ਤੇ ਮਰਨ ਤੋਂ ਬਾਅਦ ਗਊਸ਼ਾਲਾ 'ਚ ਕੀ ਹੁੰਦਾ ਵਾ ਕਿ ਇਹ ਜਿਹੜੇ ਗਊ ਨੂੰ ਮਰਨ ਤੋਂ ਬਾਅਦ ਰੀਤੀ ਰਿਵਾਜ ਨਾਲ ਦਫਨਾਣ ਜਾਂ ਉਹਨੂੰ ਜਲ ਭੇਟ, ਉਹ ਅਗਨੀ ਭੇਟ ਕਰਨ ਤੇ ਬਜਾਏ ਉਹਨਾਂ ਨੂੰ ਚਾਮੜੀਆਂ ਨੂੰ ਦੇ ਦਿੰਦੇ ਨੇ, ਕਿ ਚਾਮੜੀ ਉਹਨਾਂ ਦੀ ਚਮੜੀ ਤੱਕ ਉਤਾਰ ਲੈਂਦੇ ਨੇ। ਮਤਲਬ ਕਿ ਜਿੰਦੇ ਜੀ ਗਊ ਮਾਤਾ ਵਾ ਤੇ ਮਰਨ ਤੋਂ ਬਾਅਦ ਉਹ ਕੀ ਬਣ ਜਾਂਦਾ ਵਾ? ਇਹਨਾਂ ਵਾਸਤੇ ਸਿਰਫ ਇੱਕ ਬਿਜ਼ਨਸ ਬਣ ਕੇ ਰਹਿ ਗਈ ਇਹ ਗਊਸ਼ਾਲਾ। ਇਹ ਗਊਸ਼ਾਲਾ ਇੱਕ ਇਹੋ ਜਿਹੀ ਗਊਸ਼ਾਲਾ ਵਾ ਕਿ ਜਿੱਥੇ ਬਹੁਤ ਅਹ, ਸ਼ਹਿਰ ਅੱਧਾ ਸਾਡਾ ਅੰਮ੍ਰਿਤਸਰ ਅੱਧੇ ਤੋਂ ਜ਼ਿਆਦਾ ਇੱਥੇ ਹੀ ਆਂਦਾ ਵਾ। ਇੱਥੇ ਦੋ ਸੌ ਰੁਪਏ ਕੁ- ਕੁਇੰਟਲ ਦੇ ਹਿਸਾਬ ਨਾਲ ਪੱਠੇ ਖਰੀਦੇ ਜਾਂਦੇ ਨੇ ਤੇ ਲੋਕਾਂ ਨੂੰ ਛੇ ਸੌ ਰੁਪਏ ਕੁਇੰਟਲ ਦੇ ਹਿਸਾਬ ਨਾਲ ਵੇਚੇ ਜਾਂਦੇ ਨੇ। ਇਹਦੀ ਜਿਹੜੀ ਸਟਰੈਂਥ ਹੈਗੀ ਆ ਗਊਸ਼ਾਲਾ ਦੀ, ਇਹ ਐਨੀਮਲ ਹਸਬੈਂਡਰੀ ਦੇ ਕਿਸੇ ਅਫਸਰ ਨਾਲ ਵੀ ਸਾਡੀ ਗੱਲ ਹੋਈ, ਇਹਦੀ ਸਿਰਫ ਸਟਰੈਂਥ ਦੋ ਸੌ ਗਾਈਆਂ ਦੀ ਆ ਤੇ ਇੱਥੇ ਸੱਤ ਸੌ ਗਾਈਆਂ ਰੱਖੀਆਂ ਹੋਈਆਂ ਸਿਰਫ ਬਿਜ਼ਨਸ ਕਰਕੇ ਕਿ ਜਿੰਨੀਆਂ ਜ਼ਿਆਦਾ ਗਾਈਆਂ ਹੋਣਗੀਆਂ ਓਨਾ ਜ਼ਿਆਦਾ ਬਿਜ਼ਨਸ ਹੋਏਗਾ। ਉੱਥੇ ਹੀ ਗਾਈਆਂ ਖਲੋਤੀਆਂ ਰਹਿੰਦੀਆਂ, ਨਾ ਉਹਨਾਂ ਦੀ ਚੱਲਣ ਫਿਰਨ ਫਿਰਨ ਦੀ ਕੋਈ ਸਹੂਲਤ ਆ, ਗਾਈਆਂ ਬਿਮਾਰ ਹੋ ਜਾਂਦੀਆਂ ਤੇ ਇਹਨਾਂ ਕੋਲ ਇੱਕ ਡਾਕਟਰ ਵੀ ਨਹੀਂ ਹੈਗਾ ਪੱਕਾ ਕਿ।
ਜਿਹੜੀ ਚਾਮੜੀ ਨੂੰ ਗਾਈ ਦਿੱਤੀ ਹੈ, ਪਹਿਲੀ ਵਾਰੀ ਦਿੱਤੀ ਹੈ ਪਹਿਲਾਂ?
ਨਹੀਂ ਨਹੀਂ ਜੀ, ਇਹ ਚਾਮੜੀਆ ਸਾਹਿਬ ਆਪਣੇ ਮੂੰਹ ਦੱਸਣਗੇ ਕਿ ਜਦੋਂ ਵੀ ਕੋਈ ਗਾਂ ਮਰਦੀ ਆ, ਇਹ ਆ ਇਹੀਓ ਲੈ ਕੇ ਜਾਂਦੇ ਨੇ। ਇਹ ਮਹੀਨੇ 'ਚ ਅੱਠ ਦਸ ਗਾਈਆਂ ਮਾਰੀ ਜਾਂਦੀਆਂ ਵਾ।
ਤੁਹਾਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ?
ਸਾਨੂੰ ਦੇਖੋ ਜੀ, ਸਾਨੂੰ ਕਿਸੇ ਨੇ ਪਹਿਲਾਂ ਵੀ ਦੱਸਿਆ ਸੀਗਾ, ਅੱਜ ਅਸੀਂ ਖੁਦ ਆਏ ਆ ਤੇ ਇੱਥੇ ਦੇਖਿਆ ਇੱਕ ਬੱਚਾ ਮਰਿਆ ਪਿਆ ਹੈਗਾ, ਛੋਟਾ ਬੱਚਾ ਵਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਗਿਆ ਕਿ ਉਹ ਬੱਚਾ ਮਰਿਆ ਤੇ ਉਹਨਾਂ ਨੇ ਚਾਮੜੇ ਨੂੰ ਫੋਨ ਕੀਤਾ। ਅਸੀਂ ਫਿਰ ਇੱਥੇ ਖਲੋ ਗਏ, ਸਵੇਰ ਦੇ ਖਲੋਤੇ ਆ ਕਿ ਅਸੀਂ ਵੇਖਣਾ ਚਾਹੁੰਦੇ ਸੀ ਕਿ ਇਹਦਾ ਕੀ ਹੁੰਦਾ ਵਾ, ਜਾਂ ਇਹਨੂੰ ਦਬਾਣਗੇ ਜਾਂ ਇਹਨੂੰ ਅਗਨੀ ਭੇਟ ਕਰਨਗੇ। ਇਹ ਕੁਛ ਨਹੀਂ ਮੰਗ ਕੁਛ ਨਹੀਂ ਜੀ, ਇਹਨਾਂ ਤੇ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਆ।
ਕੀ ਮੰਗ ਕਰਦੇ ਹੋ?
ਨਾ ਵੇਖੋ ਇਹਨਾਂ ਦੀ ਕੋਈ ਮੈਨੇਜਮੈਂਟ ਆ, ਨਾ ਇਹਨਾਂ ਦਾ ਕੋਈ ਬੈਂਕ ਅਕਾਊਂਟ ਆ। ਇਹ ਜਿਹੜੇ ਰੋਜ਼ ਦੇ ਇੰਨੇ ਪੈਸੇ ਇਕੱਠੇ ਹੁੰਦੇ ਨੇ, ਇਹ ਕਿਹੜੇ ਕਿਹੜਾ ਇਹੋ ਜਿਹਾ ਮੇਨ ਇਹਨਾਂ ਦਾ ਕਰਤਾ ਧਰਤਾ ਵਾ, ਕਿਹੜਾ ਇਹੋ ਜਿਹਾ ਜਲਾਦ ਆ ਜਿਹੜਾ ਇਨਸਾਨੀਅਤ ਦੀਆਂ ਧੱਜੀਆਂ ਉਡਾਉਂਦੇ ਆ, ਜਿਹੜਾ ਗਊ ਮਾਤਾ ਨੂੰ ਮਰਨ ਤੋਂ ਬਾਅਦ ਇੰਨੀ ਦੁਰਗਤੀ ਕਰਨ ਦਾ, ਕਿਹਦੇ ਅਕਾਊਂਟਾਂ 'ਚ ਜਾਂਦੇ ਨੇ? ਨਾ ਤੇ ਉੱਥੇ ਪੱਕਾ ਕੋਈ ਡਾਕਟਰ ਹੈਗਾ ਕਿ ਇਹਦਾ ਇਲਾਜ ਕਰਾਇਆ ਜਾ ਸਕੇ ਤੇ ਗਾਈਆਂ ਦਾ। ਗਾਈਆਂ ਮਰਦੀਆਂ ਮਰ ਜਾਣ, ਇਹਨਾਂ ਨੂੰ ਕੋਈ ਨਹੀਂ, ਇਹਨਾਂ ਵਾਸਤੇ ਸਿਰਫ ਇੱਕ ਬਿਜ਼ਨਸ ਬਣ ਕੇ ਰਹਿ ਗਈ ਇਹ ਲੋਹਗੜ੍ਹ ਵਾਲੀ ਗਊਸ਼ਾਲਾ। ਨਹੀਂ ਤੇ ਜਦੋਂ ਬਾਬਾ ਜੀ ਦੇ ਨਾਂ ਤੇ ਗਊਸ਼ਾਲਾ ਸੀਗੀ, ਬਹੁਤ ਵਧੀਆ ਚੱਲਦੀ ਸੀ, ਲੇਕਿਨ ਐ- ਅੱਜ ਦੇ ਟਾਈਮ ਤੇ ਇਹ ਗਊਸ਼ਾਲਾ ਇਨਸਾਨੀਅਤ ਦੀਆਂ ਧੱਜੀਆਂ ਉਡਾਉਣ ਵਾਲੀ, ਇੱਕ ਸ਼ਰਮਸ਼ਾਰ ਕਰਨ ਵਾਲੀ ਇੱਕ ਗਊਸ਼ਾਲਾ ਬਣ ਕੇ ਰਹਿ ਗਈ। ਇਹ ਗੱਲ ਵੀ ਇਹ ਸਹੀ ਕਹਿ ਰਹੇ ਕਿ ਇਹਨਾਂ ਕੋਲ ਥਾਂ ਹੀ ਨਹੀਂ ਹੈਗੀ ਕਿ ਇਹ ਦਬਾਣ ਕਿੱਥੇ। ਲੇਕਿਨ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜੇ ਇਹਨਾਂ ਕੋਲ ਥਾਂ ਹੀ ਨਹੀਂ ਹੈਗੀ ਤਾਂ ਫਿਰ ਇਹ ਰੱਖੀਆਂ ਕਿਉਂ ਨੇ? ਠੀਕ ਹੈ ਨਾ?
ਸਰ
ਇਹ ਕੱਲ ਇੱਕ ਵੱਛੇ ਦੀ ਨਹੀਂ ਆ। ਅੱਛਾ, ਇਹਨਾਂ ਨੂੰ ਪੁੱਛ ਲਓ, ਇਹ ਵੱਛਾ ਤੇ ਬਾਹਰੋਂ ਆਇਆ ਸੀਗਾ, ਇਹਨਾਂ ਨੇ ਦੇ ਦਿੱਤਾ ਚਾਮੜੀ ਨੂੰ, ਬਾਕੀ ਕੋਈ ਗਾਂ ਮਰਦੀ ਉਹਦਾ ਕੀ ਕਰਦੇ ਨੇ?
ਸਰ, ਸਾਨੂੰ ਸਾਰੀਆਂ ਇਸ ਤਰ੍ਹਾਂ ਹੀ ਹੁੰਦੀਆਂ ਬਾਹਰੋਂ ਗਾਈਆਂ।
ਸਾਰੀਆਂ ਚਾਮੜੀਆਂ ਨੂੰ ਦੇ ਦੀਆਂ, ਸਾਰੀਆਂ ਚਾਮੜੀਆਂ ਨੂੰ ਦਿੰਦੇ ਹੋ ਨਾ ਤੁਸੀਂ?
ਸਰ, ਸਾਨੂੰ ਅੱਜ ਦੋ ਫੋਨ ਆਏ ਆ, ਸਾਡੇ ਕੋਲ ਗਾਈਆਂ। ਸਰ, ਮੇਰੀ ਗੱਲ ਸੁਣੋ ਇੱਕ ਮਿੰਟ ਭਾਜੀ, ਮੇਰੀ ਮੈਂ ਤੁਹਾਡੀ ਮੈਂ ਤੁਸੀਂ ਮੇਰੇ ਨਾਲ ਲੜਨੀ ਆਇਆ।
ਨਹੀਂ ਨਹੀਂ, ਵੇਖੋ ਭਾਜੀ, ਵੇਖੋ, ਮੈਂ ਤੁਹਾਡੇ ਨਾਲ ਲੜਨ ਨਹੀਂ ਆਇਆ, ਮੈਂ ਕਿ ਧਰਮ ਦੇ ਨਾਂ ਤੇ ਆਇਆ। ਤੁਸੀਂ ਮੈਨੂੰ ਇੱਕ ਤਾਂ ਗੱਲ ਦੱਸੋ, ਮੈਂ ਤੁਹਾਡੀ ਸਮਝਣ ਲਿਆ, ਆਪਾਂ ਤੁਹਾਡਾ ਪੱਖ ਨਹੀਂ, ਆਪਾਂ ਤੁਹਾਡਾ ਇਸ਼ੂ ਨਹੀਂ ਬਣਾਉਂਦੇ।
ਤੁਸੀਂ ਹੁਣ ਸਾ- ਤੁਸੀਂ ਸਾਡੀ ਪ੍ਰੋਬਲਮ ਨਹੀਂ ਸੋਚਦੇ, ਤੁਸੀਂ ਤੁਸੀਂ ਆਪਣਾ ਇੱਕ ਇਸ਼ੂ ਬਣਾਉਣ ਦੇ ਜੇ।
ਭਾਜੀ, ਤੁਹਾਡੀ
ਹਾਂਜੀ,
ਤੁਸੀਂ ਦੱਸੋ
ਪ੍ਰੋਬਲਮ ਸਿਰਫ ਇੱਥੋਂ ਦੀ ਹੈਗੀ ਜਗ੍ਹਾ। ਇੱਕ ਮਿੰਟ ਭਾਜੀ,
ਸਾਡੀ ਸਾਡੀ ਪ੍ਰੋਬਲਮ ਇਹ, ਸਾਨੂੰ
ਗਾਈਆਂ ਅਸੀਂ ਤੁਸੀਂ ਇੱਥੇ ਕੀ ਕਰਨ
ਭਾਜੀ
ਜਗ੍ਹਾ ਦੋ।
ਆਉਂਦੇ ਜੇ ਭਾਈ ਇੱਧਰ ਆਓ, ਤੁਸੀਂ ਇੱਥੇ ਕੀ ਕਰਨ ਆਏ?
ਤੁਹਾਡੀ ਪ੍ਰੋਬਲਮ ਹੈ ਕਿ ਜਗ੍ਹਾ ਨਹੀਂ ਗਈ। ਜਿਹੜੀ
ਪੱਠੇ ਪਾਣ ਆਏ?
ਸਾਨੂੰ ਕਹਿੰਦੇ
ਬੱਚੀ ਨੂੰ ਪਿੱਕ ਮਾਰਨਾ ਨਾ, ਉਹ ਸਾਰੇ ਸੰਸਾਰ ਦੀ ਹੈ ਪ੍ਰੋਬਲਮ।
ਭਾਜੀ ਇੱਕ ਮਿੰਟ, ਹਾਂਜੀ, ਤੁਸੀਂ ਇੱਥੇ ਕੀ ਕਰਨ ਆਏ ਭਾਜੀ?
ਸਾਡੇ ਸਾਨੂੰ ਦਫਨਾਉਣ ਵਾਸਤੇ ਜਗ੍ਹਾ ਨਹੀਂ ਹੈਗੀ।
ਬਿਲਕੁਲ ਜੀ, ਪੱਠੇ ਪਾਉਣਾ।
ਪੱਠੇ ਪਾਣ ਆਏ। ਕਾਹਦੇ ਲਈ ਪਾਣ ਆਏ ਹੋ ਪੱਠੇ? ਇਨਸਾਨੀਅਤ ਦੇ ਨਾਤੇ, ਧਰਮ ਦੇ ਨਾਤੇ ਕਿ ਗਊ ਮਾਤਾ ਵਾ?
ਬਿਲਕੁਲ, ਜੋ ਸਾਡੇ ਸੰਸਕਾਰ
ਤੁਹਾਨੂੰ ਇਹ ਪਤਾ ਲੱਗੇ ਕਿ ਮਰਨ ਤੋਂ ਬਾਅਦ ਇਹਦੀ ਚਮੜੀ ਤੱਕ ਲਾ ਕੇ ਅਲੱਗ ਕਰ ਦਿੰਦੇ, ਹੱਡ ਲੋ ਹੱਡੀਆਂ ਅਲੱਗ ਕਰ ਦਿੰਦੇ, ਤੁਸੀਂ ਕਦੀ ਕਰੋਗੇ ਏਦਾਂ ਦਾ?
ਨਹੀਂ, ਇਹਨਾਂ ਨੂੰ ਏਦਾਂ ਕਰਨਾ ਚਾਹੀਦਾ ਨਾ ਜੀ, ਜੇ ਕੋਈ ਇਹਨਾਂ ਦਾ ਇਸ਼ੂ ਇਸ ਤਰ੍ਹਾਂ ਦਾ ਹੈਗਾ, ਇਹਨਾਂ ਕੋਲ ਜਗ੍ਹਾ ਨਹੀਂ ਹੈਗੀ, ਇਹ ਸਰਕਾਰ ਦੇ ਨਾਲ ਜਾਂ ਜੋ
ਹਾਂ, ਲੇਕਿਨ ਏਦਾਂ ਏਦਾਂ ਕਰਨਾ ਸਹੀ ਹੈ ਕਿ ਗਊ ਮਾਤਾ ਜਿੰਦੇ ਜੀ ਗਊ?
ਏਦਾਂ ਕਰਨਾ ਤੇ ਬਿਲਕੁਲ ਬਿਲਕੁਲ ਗਲਤ ਹੈ।
ਦੱਸੋ ਤੁਸੀਂ, ਤੁਹਾਡੇ ਕੋਲ ਜਿੰਨੀ ਕੁ ਇਨਕਮ ਸੋਰਸ ਆ ਨਾ, ਜਿੰਨੇ ਕੁ ਭਾਈ ਤੁਹਾਡੇ ਕੋਲ ਇਨਕਮ ਸੋਰਸ ਆ, ਤੁਸੀਂ ਬਾਇਓ ਗੈਸ ਪਲਾਂਟ ਲਾ ਸਕਦੇ ਹੋ ਉੱਤੇ ਆਪਣਾ, ਕਿ ਗਾਂ ਮਰਦੀ ਆ ਤਾਂ ਉਹਨੂੰ ਸੰਸਕਾਰ ਕਰ ਦਈਏ।
ਸਰ, ਆਪਾਂ ਵੀ ਇਸ ਗੱਲ ਨੂੰ ਆਪਾਂ ਇੱਕ ਮਿੰਟ ਸਰ, ਇਹ ਜਗ੍ਹਾ ਹੈਗੀ ਡਿਫੈਂਸ ਲੈਣ ਦੀ, ਆਪਾਂ ਇੱਥੇ ਇੱਕ ਇੱਟ ਵੀ ਨਹੀਂ ਲਗਾ ਸਕਦੇ ਬਿਨਾਂ ਪੁੱਛੇ ਉਹਨਾਂ ਕੋਲ।
ਭਾਈ ਬਾਇਓ ਗੈਸ ਪਲਾਂਟ ਲਾਉਣ ਲਈ ਕੋਈ ਪਰਮਿਸ਼ਨ ਦੀ ਲੋੜ ਨਹੀਂ ਆ, ਤੁਹਾਡੇ ਕੋਲ ਜਿੰਨੀ
ਪਾਪਾ ਜੀ
ਭਾਜੀ ਦਿਖਾਓ, ਇੱਕ ਵਾਰੀ ਦਿਖਾਓ ਜਰਾ, ਕਿੰਨੀ ਵਾਰੀ ਅਹ, ਲਿਖ ਕੇ ਦਿੱਤਾ ਹੈ, ਲਿਖ ਕੇ ਦਿਖਾਓ ਜਰਾ।
ਕੁ ਜਗ੍ਹਾ ਵਾ ਨਾ।
ਇਹਦਾ ਹੀ ਪਾਪਾ ਜੀ, ਆਪਾਂ ਤੇ ਕਈ ਪਿੱਛੇ ਜਦੋਂ ਗਾਈਆਂ ਨੂੰ
ਉਹ ਭਾਜੀ ਦਿਖਾ ਦਿਓ ਨਾ ਕੈਮਰੇ ਦੇ ਸਾਹਮਣੇ, ਦੁਨੀਆ ਨੇ ਵੇਖਣਾ ਭਾਜੀ ਤੁਹਾਨੂੰ।
ਅਸਲ 'ਚ ਇਸ ਟਾਈਮ ਇਸ ਟਾਈਮ ਇਹਨਾਂ ਦੀ ਕੋਈ ਮੈਨੇਜਮੈਂਟ ਨਹੀਂ ਹੈਗੀ ਇੱਥੇ।
ਕਾਰਪੋਰੇਸ਼ਨ ਵਾਲੇ, ਇੱਕ ਮਿੰਟ ਸਰ, ਕਾਰਪੋਰੇਸ਼ਨ ਵਾਲੇ ਜਿਹੜੇ ਨਾ ਸਰ, ਖੁਦ ਸਾਨੂੰ ਇੱਥੇ ਗਾਈਆਂ ਛੱਡ ਕੇ ਜਾਂਦੇ ਜਿਹੜੀਆਂ ਬਹੁਤ ਜ਼ਿਆਦੀਆਂ ਜ਼ਖਮੀ ਹੋਈ ਦੀਆਂ ਵਾ, ਠੀਕ ਹੈ ਜੀ।
ਜਿਹੜੇ ਮੈਨੇਜਮੈਂਟ ਵਾਲੇ ਹੈਗੇ ਨਾ, ਉਹ ਸਭ ਕੋਰਟ ਕੇਸਾਂ 'ਚ ਹੀ।
ਔਰ ਜਿਹੜੀਆਂ ਜ਼ਖਮੀ ਹੋਈ ਦੀਆਂ ਉਹਨਾਂ ਉਹ ਸਾਡੇ ਕੋਲ ਇਹੋ ਜਿਹਾ ਕੋਈ ਇਸ਼ੂ ਹੈ ਨਹੀਂ ਕਿ ਆਪਾਂ ਇੱਕਦਮ ਉਹਨਾਂ ਨੂੰ ਖੜੀਆਂ ਕਰ ਦੇਣਾ ਵਾ, ਠੀਕ ਆ।
ਇਹਨਾਂ ਕੋਲ ਭਾਈ ਡਾਕਟਰ ਵੀ ਨਹੀਂ ਹੈਗਾ।
ਤੁਸੀਂ ਉਧਰ ਆਓ, ਸਾਡਾ ਹਸਪੀਟਲ ਹੈਗਾ
ਭਾਜੀ ਮੈਨੂੰ ਨਾ,
ਡਾਕਟਰ ਤੇ ਹੁਣ ਯਾਰ,
ਵਾ
ਭਾਜੀ ਮੈਨੂੰ
ਡਾਕਟਰ ਇੱਥੇ ਹੈਗੇ ਨੇ, ਤਿੰਨ ਡਾਕਟਰ
ਸਰ, ਆਪਾਂ ਦੋ ਦੋ ਡਾਕਟਰ ਰੱਖੇ ਹੋਏ ਆ, ਇੱਕ ਨਹੀਂ, ਔਰ ਦੋਵਾਂ ਨੂੰ ਸੈਲਰੀ
ਸਿਰਫ, ਭਾਜੀ ਮੈਂ ਉਹ ਮੈਂ ਮੰਨਦਾ ਵਾ ਤੁਹਾਡੀ ਗੱਲ, ਆਪਾਂ
ਓਏ ਆਪਾਂ
ਦਿੰਦੇ
ਸਰਕਾਰ ਦੇ ਤੱਕ ਜਾਣ ਲੱਗੇ ਆ, ਪਰ ਸਾਨੂੰ ਲਿਖਤੀ ਦੱਸੋ ਨਾ ਕਿੰਨੀ ਵਾਰੀ ਸਰਕਾਰ ਨੂੰ ਦਿੱਤਾ ਕਿ ਸਾਨੂੰ ਜਗ੍ਹਾ
ਤੁਹਾਡੀ ਗੱਲ ਹੀ ਸਰਕਾਰ ਤੱਕ ਪਹੁੰਚਾਣੀ ਕਿ ਜਾਂ ਥਾਂ ਦਈਏ?
ਸਾਰੇ ਆਪਾਂ ਤੇ ਖੁਦ
ਚਾਹੀਦੀ।
ਤੁਹਾਨੂੰ ਤਾਂ ਥਾਂ ਦੇਣੀ ਚਾਹੀਦੀ ਆ।
ਕਹਿੰਦੇ ਵੀ ਸਾਨੂੰ ਜਗ੍ਹਾ ਦਵੋ ਤਾਂ ਕਿ ਆਪਾਂ
ਉਹ ਭਾਜੀ ਕਾਗਜ਼ਾਂ ਵਿੱਚ ਮੰਗੀ ਹੈ ਕਿ ਨਹੀਂ ਮੰਗੀ? ਇਸ ਤਰ੍ਹਾਂ ਮੰਗਣ ਦੇ ਸਾਡੇ ਸਾਹਮਣੇ ਜਗ੍ਹਾ ਕਾਗਜ਼ਾਂ 'ਚ ਮੰਗੀ, ਦਿਖਾ ਦਿਓ, ਉਹ ਦੁਨੀਆ ਨੇ ਵੇਖਣਾ ਵਾ ਅੱਜ।
ਸਰ ਨਹੀਂ ਨਹੀਂ ਸਰ, ਤੁਹਾਡੇ ਸਾਹਮਣੇ ਕਿਉਂ ਸਰ ਕਾਗਜ਼?
ਕਿ ਪੇਪਰ ਵਰਕ ਹੋਇਆ ਹੈ?
ਹਾਂਜੀ
ਨਹੀਂ, ਤੁਹਾਡਾ ਕੀ ਪੇਪਰ ਵਰਕ ਹੋਇਆ? ਵਿਖਾ ਦਿਓ ਨਾ ਤੁਸੀਂ।
ਲਿਖਤੀ
ਸਰ, ਪੇਪਰ ਵਰਕ ਨਹੀਂ ਹੁੰਦਾ ਕੋਈ ਵੀ।
ਨਹੀਂ, ਤੁਸੀਂ ਇਹ ਸਰਕਾਰ ਨੂੰ ਲਿਖ ਕੇ ਦਿੱਤਾ ਤੁਸੀਂ?
ਆਪਾਂ ਇੱਕ ਮਿੰਟ, ਸਰਕਾਰ ਨੂੰ ਸਰ ਕਈ ਵਾਰੀ ਦੱਸਿਆ ਇੱਥੇ, ਉਹ ਵੀ ਆਏ ਸੀਗੇ ਇੱਕ ਵਾਰੀ,
ਉਹ ਭਾਜੀ ਉਹੀ ਦਿਖਾ ਦੇਣਾ ਮੈਨੂੰ।
ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਪਤਾ ਹੈਗਾ ਸਾਰਿਆਂ ਨੂੰ।
ਭਾਜੀ ਪ੍ਰਸ਼ਾਸਨ ਨੂੰ ਇਤਨਾ ਆਵਾਜ਼ ਥੋੜੀ ਆਪਾਂ ਕਹਿ ਦਾਂਗੇ ਕਿ ਪਤਾ ਵਾ, ਆਪਾਂ ਨੂੰ ਲਿਖਤੀ ਦਿਖਾਓ ਕਿੱਥੇ ਆ।
ਪ੍ਰਸ਼ਾਸਨ ਨੂੰ ਵੀ ਪਤਾ ਵਾ ਕਿ ਇਹ ਗੱਲ ਨਹੀਂ ਵੀ ਕਿਸੇ ਨੂੰ ਪਤਾ ਨਹੀਂ ਆ।
ਇੱਥੇ ਆਉਂਦੇ
ਔਰ ਹਰ ਗਊਸ਼ਾਲਾ ਵਾਲੇ ਸਾਰੇ ਇਸ ਤਰ੍ਹਾਂ ਹੀ ਗਾਈ ਚੁਕਾਉਂਦੇ ਆ, ਸਾਡੀ ਹਲੇ ਸਾਡੀ ਗਊਸ਼ਾਲਾ ਨਹੀਂ ਆ।
ਉਹ ਭਾਜੀ ਮੈਂ ਜਗ੍ਹਾ ਦੀ ਗੱਲ ਕਰਦਾ ਪਿਆ ਕਿ ਤੁਸੀਂ ਕਹਿੰਦੇ ਜਗ੍ਹਾ ਨਹੀਂ ਚਾਹੀਦੀ, ਸਰਕਾਰ ਨੂੰ ਲਿਖਤੀ ਦਿੱਤਾ ਹੈ ਕਿ ਨਹੀਂ ਦਿੱਤਾ?
ਮੈਂ ਕਿਹਾ ਪਾਪਾ ਜੀ, ਜਿੰਨਾ ਕੋਈ ਜਗ੍ਹਾ ਹੈਗੀ ਆ, ਤੁਸੀਂ ਉਹ ਗਊਸ਼ਾਲਾ ਤੇ ਜਾ ਕੇ ਵੇਖੋ,
ਉਹ ਯਾਰ ਤੁਸੀਂ ਆਪਣੀ
ਉਹ ਵੀ ਚੁਕਾਉਂਦੇ ਨੇ।
ਉਹਨਾਂ ਨੂੰ
ਗੱਲ ਤੇ ਆਂਦੇ ਨਹੀਂ ਪਏ ਆਪਾਂ।
ਸਾਰੇ
ਬਿਲਕੁਲ ਚੁਕਾਉਂਦੇ ਸਰ,
ਵੇਖ ਲਓ,
ਚੁਕਾਉਂਦੇ ਯਾਰ, ਕਿਹੜਾ ਚੁਕਾਉਂਦਾ?
ਉਹ ਵੀ ਉਹ ਵੀ ਚੁਕਾਉਂਦੇ ਆ
ਆਪਣੇ ਮੂੰਹੋਂ ਦੱਸਣ ਕਿ ਸਾਰੇ ਚੁਕਾਉਂਦੇ ਤਾਂ ਹੀ ਚੁਕਾਉਂਦੇ, it mean
sir, ਤਾਂ ਨਹੀਂ
ਉਹ
ਚੁਕਾ ਰਹੇ ਨਾ।
ਚੁਕਾਉਂਦੇ, ਹੁਣ ਜਗ੍ਹਾ ਹੀ ਨਹੀਂ ਹੈਗੀ ਸਾਡੇ ਕੋਲ, ਦੋ ਜਗ੍ਹਾ
ਤੇ ਮਹਾਰਾਜ ਜਗ੍ਹਾ ਹੋਊਗੀ ਤੇ ਚੁਕਾਵਾਂਗੇ।
ਭਾਜੀ ਮੇਰੀ ਬੇਨਤੀ
ਉਹ
ਦਫਨਾਉਣ ਕੇ ਲਈ।
ਸੁਣੋ, ਦੇਖੋ
ਭਾਜੀ
ਜਗ੍ਹਾ ਹੋਏਗੀ।
ਕੋਈ ਵੀ ਇਨਸਾਨ ਤੇ ਹੋ ਨਾ, ਮੈਨੂੰ ਨਹੀਂ ਪਤਾ ਤੁਸੀਂ ਗਊ ਮਾਤਾ ਮੰਨਦੇ ਹੋ ਕਿ ਨਹੀਂ, ਇਨਸਾਨ ਤੇ ਕਹਿੰਦਾ ਇਹ ਇਨਸਾਨੀਅਤ ਕਿੱਥੇ ਇਨਸਾਨੀਅਤ ਵਿਖਦੀ ਆ ਕਿ ਜੀਂਦੇ
ਸਾਰੇ ਇਨਸਾਨ
ਚਲੋ ਜਾਓ ਮਾਤਾ ਜੀ, ਤੁਸੀਂ ਕੀ ਲੈਣਾ ਹੈ?
ਜੀ ਗਊ ਮਾਤਾ, ਬਾਅਦ ਚ ਮਰਨ ਤੋਂ
ਜਾਓ ਚਲੋ।
ਮਹਾਰਾਜ, ਜਗ੍ਹਾ ਕਿੰਨੇ ਦੇਣੀ?
ਬਾਅਦ ਮਰਨ ਤੋਂ ਬਾਅਦ ਚਮੜੀ ਲਾ ਲਈਏ।
ਜਗ੍ਹਾ ਹੋਏਗੀ ਤੇ ਫੇਰ ਹੀ ਆ ਨਾ।
ਭਾਈ ਬਾਇਓ ਗੈਸ ਪਲਾਂਟ ਲਾ ਲਓ, ਸੰਸਕਾਰ ਕਰ ਦੋ ਮੌਕੇ ਤੇ ਉਹਦਾ, ਨਹੀਂ ਥਾਂ ਹੈਗੀ ਤੇ।
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ, ਮੈਂ ਨਿਕਲ ਦੋ
ਬਾਬਾ ਜੀ, ਉਹਦੇ ਵਾਸਤੇ ਵੀ ਜਗ੍ਹਾ ਚਾਹੀਦੀ ਨਾ ਬਾਹਰ।
ਭਾਜੀ ਮੈਂ ਇੱਕ ਮਿੰਟ
ਯਾਰ ਉਹ ਨਹੀਂ ਏਡਾ ਵੱਡਾ ਹੁੰਦਾ।
ਭਾਜੀ, ਮੈਨੂੰ ਇੱਕੋ ਗੱਲ ਦਾ ਜਵਾਬ, ਤੁਸੀਂ ਲਿਖਤੀ ਦਿੱਤਾ ਹੈ ਤੇ ਸਾਨੂੰ ਦਿਖਾ ਦਿਓ ਬਸ। ਆਪ ਤਾਂ ਤੁਸੀਂ ਜਗ੍ਹਾ ਮੰਗੀ ਹੈ ਸਰਕਾਰ ਕੋਲ ਕਿ ਬਾਅਦ ਵਿੱਚ ਹੀ ਮੰਗੀ ਜਾਂਦੇ ਸਾਨੂੰ ਜਗ੍ਹਾ ਦੇ ਦਿਓ? ਮੰਗੀ ਜਗ੍ਹਾ ਆਪਾਂ ਜਗ੍ਹਾ ਮੰਗੀ ਤੇ ਮੈਨੂੰ ਲਿਖਤੀ ਦਿਖਾ ਦਿਓ।
ਸਰ ਪ੍ਰਸ਼ਾ ਇੱਕ ਮਿੰਟ ਸਰ, ਉਹ ਸਰ ਲਿਖਤੀ ਕੋਈ ਨਹੀਂ ਹੁੰਦਾ ਸਾਡੇ ਕੋਲ।
ਤੇ ਫਿਰ ਆਪਾਂ ਮੰਗੀ ਨਹੀਂ, ਫਿਰ ਆਪਾਂ ਕਿੱਥੋਂ ਮੰਗ ਲਈ?
ਆਪਾਂ ਪ੍ਰਸ਼ਾਸਨ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਇੱਥੇ, ਹਾਂਜੀ ਸਾਰਿਆਂ ਨੂੰ ਪਤਾ ਮਹਾਰਾਜ, ਜਿਹੜੇ ਇੱਥੇ ਆਉਂਦੇ ਆ।
ਉਹ ਭਾਜੀ ਪਤਾ ਦੀ ਗੱਲ ਨਹੀਂ ਹੈ, ਕਿਹਨੂੰ ਪਤਾ? ਬੁਲਾਓ ਜਰਾ, ਬੁਲਾਓ, ਕਿਹਨੂੰ ਪਤਾ ਵਾ ਭਾਜੀ? ਕਿਹਨੂੰ ਪਤਾ ਬੁਲਾਓ। ਤੁਹਾਨੂੰ ਕਿਸੇ ਨੂੰ ਪਤਾ ਵਾ ਜੀ ਸਾਰਿਆਂ ਨੂੰ?
ਤੁਸੀਂ ਆਏ ਜੋ, ਤੁਹਾਨੂੰ ਤੁਹਾਨੂੰ ਨਹੀਂ ਨਾ ਪਤਾ।
ਆਹ ਕਿਹੜੀ ਆਵਾਜ਼ ਗੱਲ ਕਰੀ ਜਾਂਦੇ ਭਾਜੀ ਤੁਸੀਂ?
ਤੁਸੀਂ ਇਹ ਯਾਰ ਛੋਟੀ ਜਿਹੀ ਗੱਲ ਨੂੰ ਇਸ਼ੂ ਬਣਾਉਂਦੇ ਤੁਸੀਂ।
ਛੋਟੀ ਗੱਲ ਵਾ ਭਾਜੀ, ਚਮੜੀ
ਹਾਂਜੀ,
ਛੋਟੀ ਗੱਲ ਭਾਈ, ਸਾਡੀ ਗਊ ਮਾਤਾ ਵਾ,
ਲਾਤੀ ਤੁਸੀਂ।
ਨਹੀਂ ਨਹੀਂ
ਸਾਡੀ ਧਾਰਮਿਕ ਆਸਥਾ ਵਾ, ਅਸੀਂ
ਇਹ ਛੋਟੀ ਗੱਲ ਹੈ।
ਇਹ ਛੋਟੀ ਗੱਲ ਨਹੀਂ ਹੈਗੀ ਭਾਈ ਜਿਹੜੇ ਤੁਸੀਂ ਪਾਪਾ ਜੀ ਆਪ ਤੇ ਪੈਸੇ ਦੇ ਉਹ ਸਾਰੇ ਆਪਾਂ ਵੀ ਪੈਸੇ ਦੇ ਕੇ ਮੰਗਵਾਉਣੇ ਪਏ ਪੱਠੇ ਆਪਾਂ ਕੋਈ।
ਤੁਹਾਡੇ ਕੋਲ ਆਨੇ ਆ, ਪੈਸੇ ਦੇ ਕੇ ਪੱਠੇ ਪਾਣੇ, ਫ੍ਰੀ ਚ ਥੋੜਾ ਪਾਣੇ ਭਾਜੀ। ਤੁਹਾਨੂੰ ਅੱਜ ਪਤਾ ਲੱਗਣ ਦਿਆ ਕਿ ਤੁਸੀਂ ਮਰਨ ਦੇ ਬਾਅਦ ਵੀ ਚਮੜੀ ਤੱਕ ਰਲਵਾ ਲੈਂਦੇ ਜੇ। ਕਿ ਕਿਹੜੇ ਭਾਅ ਮੰਗਾਉਂਦੇ ਆਪਾਂ, ਕਿਹੜੇ ਭਾਅ ਮੰਗਾਉਂਦੇ?
ਹਾਂਜੀ, ਆਪਾਂ ਜੇ ਤਿੰਨ ਸੌ ਰੁਪਇਆ ਮੰਗਵਾਉਣੇ, ਪੰਜ ਸੌ ਵੇਚਦੇ, ਪੰਜਾਹ ਬੰਦੇ ਤੇ ਕੰਮ ਕਰਦੇ ਪਏ ਆ ਜੀ।
ਅੱਛਾ, ਲਾਸਟ ਸਵਾਲ, ਛੋਟੀ ਜੀ ਗੱਲ ਹੈ, ਛੋਟੀ ਜੀ ਗੱਲ ਹੈ ਭਾਜੀ, ਇਹ ਛੋਟੀ ਗੱਲ, ਲਾਸਟ ਸਵਾਲ ਕਰੋ, ਲਾਸਟ।
ਠੀਕ ਹੈ ਜੀ। ਹਾਂਜੀ, ਹਰ ਚੀਜ਼ ਭਾਈ ਛੋਟੀ ਗੱਲ ਆਪਾਂ ਵੀ ਨਹੀਂ ਕਹਿੰਦੇ ਗੱਲ ਹੈਗੀ ਛੋਟੀ, ਆਪਾਂ ਇਹ ਕਹਿੰਦੇ ਆ ਵੀ ਇਹ ਤੁਸੀਂ ਗੱਲ ਦਾ ਇਸ਼ੂ ਬਣਾਉਂਦੇ, ਅੱਜ ਤਾਂ ਨਹੀਂ ਹੋ ਰਿਹਾ ਕੰਮ ਇਹ, ਪਤਾ ਸਾਰੀਆਂ ਗਊਸ਼ਾਲਾ ਇਹੀ ਕੰਮ ਕਰਦੀਆਂ ਪਈਆਂ, ਆਪਾਂ ਕੀ ਕਰੀਏ ਦੱਸੋ?
ਤੁਸੀਂ ਹੁਣੇ ਕਿਹਾ ਛੋਟੀ ਜੀ ਗੱਲ। ਤੇ ਕੀ ਬਾਤ ਹੈ, ਕਿੰਨੀ ਦੇਰ ਦਾ ਹੋ ਰਿਹਾ ਇਹ ਦੱਸੋ?
ਸਾਰੀਆਂ ਗਊਸ਼ਾਲਾ ਤੇ ਜਾਓ ਨਾ ਫਿਰ ਉਹ ਤੁਹਾਨੂੰ ਆਪੇ ਦੱਸ ਦੇਣਗੀਆਂ, ਉਹਨਾਂ ਕੋਈ ਪੁੱਛੋ ਤੁਸੀਂ ਲਿਖਤ ਹੈਗੀ ਕੋਈ ਤੁਹਾਡੇ ਕੋਲ ਇਸ ਚੀਜ਼ ਦੀ?
ਕਿੰਨੀਆਂ ਗਾਵਾਂ? ਸੌ ਦੋ ਸੌ, ਸੌ ਦੋ ਸੌ ਗਊ ਘੱਟ ਤੋਂ ਘੱਟ ਹੋਈ ਨਹੀਂ ਤੁਹਾਡੇ ਕੋਲੋਂ? ਤਾਂ ਬਿਲਕੁਲ ਸਰਕਾਰ ਦੇ ਅੱਗੇ ਅਪੀਲ ਹੈ ਕਿ ਕਾਰਵਾਈ ਹੋਣੀ ਚਾਹੀਦੀ ਜਾਂਚ ਕਰਨ ਤੋਂ ਬਾਅਦ ਕਿੰਨੀਆਂ ਗਊਆਂ ਇਹਨਾਂ ਨੇ ਇਸ ਤਰੀਕੇ ਦੇ ਨਾਲ ਚਮੜੀਆਂ ਨੂੰ ਦਿੱਤੀਆਂ ਨੇ ਤੇ ਕਿੰਨੀ ਵਾਰੀ ਇਹਨਾਂ ਨੇ ਲਿਖ ਕੇ ਦਿੱਤਾ ਸਰਕਾਰ ਨੂੰ ਕਿ ਸਾਨੂੰ ਜਗ੍ਹਾ ਚਾਹੀਦੀ ਹੈ।
ਦੇਖ ਲਓ, ਆਪਣੇ ਮੂੰਹੋਂ ਕਹਿ ਰਹੇ ਆ।
ਫਿਲਹਾਲ ਇਹ ਮੈਨੇਜਮੈਂਟ ਹੈ ਸਾਰੀ। ਆਪਣਾ ਨਾਮ ਦੱਸ ਦਿਓ ਆਪਣਾ।
ਓਏ ਉਹ ਬੱਚਾ ਨਹੀਂ ਮਰਿਆ ਜਿਹੜਾ, ਤੇ ਉਹ ਕੀ ਕੀਤਾ ਉਹਦਾ?
ਹਾਂਜੀ
ਆਪਾਂ ਚਾਮੜੀ ਨੂੰ ਦੇ ਦਿੰਦੇ ਭਾਜੀ।
ਪਾਪਾ ਜੀ, ਸਾਰੀ ਗਊਸ਼ਾਲਾ ਚਾਮੜੀ ਦੀ ਸਾਡੇ ਕੋਲ, ਜਾਂ ਤੁਸੀਂ ਸਾਡੇ ਕੋਲ ਆਪ ਸਰਕਾਰ ਕੋਲ ਜਗ੍ਹਾ ਲੈ ਦਿਓ, ਆਪਾਂ ਤੇ ਕਹਿੰਦੇ ਆ।
ਨਹੀਂ ਨਹੀਂ ਨਹੀਂ, ਦੇਖੋ, ਨਹੀਂ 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 ਨਹੀਂ, ਉਹੀਓ ਮੈਂ ਦੇਖੋ ਦੇਖੋ ਮੇਰੀ ਬੇਨਤੀ ਸੁਣੋ, ਅਸੀਂ ਤੁਹਾਡੇ ਖਿਲਾਫ ਨਹੀਂ ਆਏ,
ਨਹੀਂ ਨਹੀਂ, ਸਰਕਾਰ ਦੇ ਨਾਲ ਗਊਆਂ ਨੂੰ ਪੂਜਦੇ ਹਾਂ ਅਸੀਂ, ਇੱਕ ਪੂਜਦੇ ਹਾਂ।
ਨਹੀਂ ਨਹੀਂ ਪਾਪਾ ਜੀ, ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣੋ।
ਅਸੀਂ ਅਸੀਂ ਇਨਸਾਨੀਅਤ ਦੇ ਨਾਤੇ ਆਏ ਆ।
ਇੱਕ ਭਾਈ ਮੈਨੂੰ ਭਾਈ
ਇੰਨੀ ਸਾਡੇ ਕੋਲ ਤੇ ਇਹ ਜਗ੍ਹਾ ਵੀ ਕਾਰਪੋਰੇਸ਼ਨ ਦੀ।
ਪਹਿਲੇ ਆਪਣੇ ਮੇਰੇ ਨਾਲ ਜਾਣਕਾਰੀ ਦਿਓ, ਨਾਮ ਕੀ ਤੁਹਾਡਾ, ਕੀ ਲੱਗਦੇ ਇੱਥੇ, ਇੱਥੇ ਤੁਸੀਂ ਕੀ ਜੀ?
ਮੇਰਾ ਅਸ਼ਵਨੀ ਕੁਮਾਰ ਆ, ਮੈਂ ਇੱਥੇ ਸੇਵਾਦਾਰ ਆ।
ਸੇਵਾਦਾਰ, ਓਕੇ।
ਹਾਂਜੀ ਸਰ, ਇਹ ਕੁਛ ਨਹੀਂ ਸਰ, ਉਹ ਇੱਕ ਬੱਚਾ ਬਾਹਰੋਂ ਆਇਆ ਦਾ ਸੀਗਾ, ਆਪਾਂ ਦੀ ਸੇਵਾ ਕਰਦੇ ਪਏ, ਉਹ ਮਰ ਗਿਆ।
ਹਾਂ, ਹੁਣ ਦੱਸੋ ਕੀ ਹੋਇਆ? ਅੱਛਾ,
ਠੀਕ ਹੈ ਜੀ, ਉਹ ਇਹਨਾਂ ਨੇ ਇਸ਼ੂ ਬਣਾਤਾ ਜੀ, ਉਹਨੂੰ ਤੁਸੀਂ ਦਫਨਾਇਆ ਨਹੀਂ ਆ।
ਹਾਂਜੀ।
ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ, ਦਫਨਾਈਏ ਕਿੱਥੇ
ਤੇ ਫਿਰ ਉਸ ਤੋਂ ਬਾਅਦ ਜੇ ਜਗ੍ਹਾ ਨਹੀਂ ਹੈ ਤੇ ਫਿਰ ਕੀ ਕਰਾਂਗੇ
ਜਗ੍ਹਾ? ਹੁਣ ਅਬ ਸਰ ਸਾਰੀ ਗਊਸ਼ਾਲਾ ਜੇ ਤਰ੍ਹਾਂ ਚਾਮੜੀ ਦਿੰਦੇ, ਆਪਾਂ ਵੀ ਨਹੀਂ ਚੁਕਾਉਂਦੇ।
ਆਪਾਂ? ਹੁਣ ਕਿਹਨੂੰ ਦਿੱਤਾ ਵਾ? ਚਾਮੜੀ ਨੂੰ। ਕੀ ਕਰੇਗਾ ਚਾਮੜੀ ਉਹਦਾ?
ਹਾਂਜੀ, ਉਹੀ ਲੈ ਕੇ ਜਾਂਦੇ ਆ। ਹਾਂਜੀ, ਚਾਮੜੀ ਆਪਣਾ ਉੱਥੇ ਉਹਨਾਂ ਨੇ ਜਗ੍ਹਾ ਬਣਾਈ ਹੋਈ, ਉੱਥੇ ਰੱਖ ਕਰ ਦਿੰਦੇ, ਦਬਾ ਦਿੰਦੇ ਆ।
ਦਬਾਉਂਦੇ ਆ ਚਾਮੜੀ, ਦਬਾ ਲੈ ਕੇ ਤਾਂ ਜਾਏਗਾ ਦਬਾਉਣ ਵਾਸਤੇ।
ਹਾਂਜੀ ਸਰ, ਛੋਟੇ ਬੱਚੇ ਦਬਾ ਦਿੰਦੇ ਆ।
ਉਹ ਉਹ ਆਪਣੇ ਮੂੰਹੋਂ ਦਾ ਦਵੇ, ਮੂੰਹੋਂ ਦਾ ਦਵੇ, ਮੈਂ ਚਮੜੀ ਲਾਣੀ ਇਹਦੀ।
ਇਹ ਵੱਡੀ ਵੱਡੀ ਗਊ ਨੂੰ ਲਾ ਦਿੰਦੇ ਆ ਸਰ।
ਉਹ ਭਾਜੀ ਉਹ ਬ- ਬੱਚਾ ਹੀ ਆ, ਉਹ ਬੱਚਾ ਵਾ।
ਹਾਂ ਹਾਂ, ਬੱਚੇ ਦੀ ਗੱਲ ਕਰਦਾ ਪਿਆ ਮੈਂ, ਬੱਚਾ ਨਹੀਂ, ਬੱਚਿਆਂ ਨੂੰ ਦਬਾ ਵੀ ਦਿੰਦੇ ਆ ਛੋਟਾ।
ਲੱਗਦਾ ਹੈ ਕਿ ਇਨਸਾਨੀਅਤ ਆਪਾਂ ਗਊ ਮਾਤਾ ਗਊ ਮਾਤਾ ਕਰਦੇ ਫਿਰਦੇ ਆ ਤੇ ਉਸ ਤਰ੍ਹਾਂ ਆਪਾਂ ਚਾਮੜੀਆਂ ਨੂੰ ਦੇ ਦਿੰਦੇ ਵੀ ਲਾ ਦੋ ਇਹਦੀਆਂ ਬੱਚੇ।
ਸਰ ਹੁਣ ਸਾਨੂੰ ਜਗ੍ਹਾ ਲੈ ਦਿਓ, ਆਪਾਂ ਦਬਾ ਦਾਂਗੇ।
ਅਸੀਂ ਥੋੜੀ ਜਗ੍ਹਾ ਲੱਗ ਦੇਣੀ ਹੈ। ਤੁਸੀਂ ਸਰਕਾਰ ਨੂੰ ਲੈ ਕੇ ਦਿੱਤਾ?
ਸਰਕਾਰ ਨੂੰ ਕਈ ਵਾਰੀ ਲਿਖ ਕੇ ਦਿੱਤਾ ਸਰ, ਸਰਕਾਰ ਨੂੰ ਤੇ ਪਤਾ ਵੀ ਅੱਗੇ ਵੀ ਸਾਡੇ ਤੋਂ ਕਾਰਪੋਰੇਸ਼ਨ ਵਾਲੇ ਵੀ ਲੈ ਜਾਂਦੇ ਸਾਨੂੰ, ਤੇ ਕਾਰਪੋਰੇਸ਼ਨ ਵਾਲੇ ਇੱਥੇ ਦੇ ਕੇ ਜਾਂਦੇ ਗਾਈਆਂ ਜਿਹੜੀਆਂ ਮਰਨ ਵਾਲ।
ਕਿੰਨੀ ਵਾਰੀ ਲੈ ਕੇ ਦਿੱਤਾ, ਦਿਖਾਓ ਜਰਾ। ਪਤਾ ਨਹੀਂ ਹੈ ਭਾਈ, ਲਿਖਤੀ ਲਿਖਤੀ ਦਿੱਤਾ ਹੈ ਕਿ ਨਹੀਂ ਦਿੱਤਾ? ਹਾਂ, ਕੀ ਕਹਿੰਦੇ ਲਾ- ਕੀ ਕਹਿੰਦੇ ਮਾਰ ਮਰ ਜਾਂਦੀ ਚਮੜੀ ਲਾ ਦੋ।
ਪਾਪਾ ਜੀ ਸਾਨੂੰ ਚਮੜੀ ਸਾਂਭਾ ਕੋਈ ਚਮੜੀ ਦੇ ਕੋਈ ਪੈਸੇ ਥੋੜੀ ਲੈਣ ਦੇ ਉਹਨਾਂ ਕੋਲ, ਆਪਾਂ ਕੋਈ ਪੈਸੇ।
ਹੂੰ ਤੇ ਫਿਰ ਆਪਾਂ ਆਪਾਂ ਕੀ ਕਰਾਂਗੇ? ਅੱਜ ਜਿਹੜੀ ਦੁਨੀਆ ਇੱਥੇ ਆਈ ਆ, ਇਹ ਬੜੇ ਸਤਿਕਾਰ ਦੇ ਨਾਲ ਇੱਥੇ ਭਾਵਨਾ ਦੇ ਨਾਲ ਆਂਦੀ ਹੈ ਪੱਠੇ ਪਾਉਣ ਵਾਸਤੇ।
ਸਰ ਮੈਂ ਬਿਲਕੁਲ ਆਂਦੀ ਪਾਪਾ ਜੀ, ਬਿਲਕੁਲ ਆਂਦੀ ਆ
ਟੀਵੀਆਂ ਵਿੱਚ, ਖਬਰਾਂ ਵਿੱਚ, ਸੋਸ਼ਲ ਮੀਡੀਆ ਆਪਾਂ ਗਊ ਮਾਤਾ ਗਊ ਮਾਤਾ ਕਰਦੇ ਫਿਰਦੇ ਆ ਤੇ ਉਸ ਤਰ੍ਹਾਂ ਆਪਾਂ ਕਹਿੰਦੇ ਆਪਾਂ ਚਮੜੀ ਲਾਉਣ ਉੱਤੇ ਦੇਤਾ।
ਸਰ। ਗੱਲ ਇਹ ਹੈ ਕਿ ਹੁਣ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ ਦਿੱਤੀ ਕੋਈ ਸਰਕਾਰ ਨੇ ਸਾਨੂੰ ਕੋਈ ਦਬਾਉਣ ਵਾਸਤੇ, ਆਪਾਂ ਕਿੱਥੇ ਦਬਾਈਏ?
ਕਿੰਨੀਆਂ ਗਊਆਂ ਨੇ ਇੱਥੇ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਪੰਜ ਛੇ ਸੌ ਗਾਈ ਹੈਗੀ ਹੈ।
ਕਿੰਨੀਆਂ ਗਊਆਂ ਨੇ? ਜਗ੍ਹਾ ਕਿੰਨੀ ਆ?
ਜਗ੍ਹਾ ਇਹ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਜੀ, ਇੱਥੇ ਹੀ ਆ।
ਇਹ ਜਗ੍ਹਾ ਕਿੰਨੀਆਂ ਗਊਆਂ ਦੀ ਆ?
ਹਾਂਜੀ, ਗਊਆਂ ਇਹਨੇ ਪੰਜ ਚਾਰ ਸੌ ਦੀ ਜਗ੍ਹਾ ਹੈਗੀ
ਕਿੰਨੀਆਂ ਗਊਆਂ ਦੀ ਜਗ੍ਹਾ?
ਨਹੀਂ ਨਹੀਂ, ਆਪਣੇ ਨਾ ਐਨੀਮਲ ਹਸਬੈਂਡਰੀ ਅਫਸਰ ਨਾਲ ਗੱਲ ਹੋਈ ਸੀਗੀ, ਇਹਨਾਂ ਕੋਲ ਜਿਹੜੀ ਸਟੈਂਥ।
ਆ। ਹੁਣ ਸਾਨੂੰ।